ਦੋਸਤੋ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆਪਾਂ ਪੰਜ ਨਗ ਤੁਹਾਨੂੰ ਦਿਖਾਉਣ ਲੱਗੇ ਆਂ। ਪਹਿਲਾਂ ਤਰੀਕ ਨੋਟ ਕਰ ਲਿਓ, ਇੱਕ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਿਹਾ। ਚਾਰ ਕੱਟੀਆਂ ਤੁਹਾਨੂੰ ਬਹੁਤ ਹੀ ਜ਼ਿਆਦਾ ਸ਼ੌਕੀਨ ਦਿਖਾ ਰਹੀਆਂ। ਪਹਿਲੇ ਨੰਬਰ ਦੇਖੋ ਇਧਰੋਂ, ਹਾਲਾਂਕਿ ਪੰਜ ਨੰਬਰ ਕਿਉਂਕਿ ਵੀਡੀਓ ਜਿਹੜੀ ਉਦੋਂ ਸਟਾਰਟ ਕਰਾਂਗੇ, ਇਧਰੋਂ ਤੁਹਾਨੂੰ ਵੈਸੇ ਝਲਕ ਮਰਵਾ ਦੇਣਾ ਗਿਆ। ਬਿਲਕੁਲ ਜੈਡ ਬਲੈਕ ਆ, ਛੋਟੀ ਉਮਰ ਦੀ ਕੱਟੀ, ਠੀਕ ਆ। ਆਹ ਕੱਟੀ ਹੋਈ ਸਾਰਾ ਗੋਲ ਮਟੋਲ ਤੇ ਸਿੰਗਾ ਸੁੰਗਾ ਪੂਰਾ ਸ਼ੌਕੀਨ ਆ, ਠੀਕ ਹੈ। ਦੰਦੋਂ ਕਨਫਰਮ ਖੀਰੀਆਂ ਮਿਲਣਗੀਆਂ, ਚਾਰ ਕੱਟੀਆਂ ਤੇ ਪੰਜ ਨੰਬਰ ਤੇ ਜੇ ਤੁਹਾਨੂੰ ਤੋਕੜ ਗੱਭਣ ਮੰਨ ਲਿਓ ਤੇ ਚਾਹੇ ਗੱਭਣ ਚੋਂ ਕੱਚੀ ਮੱਝ ਮੰਨ ਲਿਓ, ਠੀਕ ਆ। ਟੋਟਲ ਪੰਜ ਨਗ ਤੁਹਾਨੂੰ ਦਿਖਾਵਾਂਗੇ ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਉਹ ਆਪਦੀ ਤਸੱਲੀ ਕਰਕੇ ਆਪਦੀ ਸਮਝ ਨਾਲ ਪਸ਼ੂ ਖਰੀਦ ਸਕਦਾ ਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ?
ਠੀਕ ਆ, ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ ਜੀ?
ਕਿਰਪਾ ਬਾਬੇ ਨਾਨਕ ਦੀ, ਮਿਹਰਾਂ ਵੀਰੇ, ਕਿਰਪਾ।
ਤੇ ਆਪਣਾ ਐਡਰੈਸ ਬੋਲ ਦਈਏ।
ਨਾਂ ਵੀਰੇ ਆਪਣਾ ਤਾਰੀ ਆ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਵੀਰੇ ਬਠਿੰਡਾ ਆਪਣਾ।
ਠੀਕ ਆ ਜੀ,
ਮੋਬਾਈਲ ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਵੀਰੇ ਚੁਰਾਸੀ ਆ।
ਠੀਕ ਆ। ਪਹਿਲਾਂ ਤਾਂ ਬਾਈ ਤੈਨੂੰ ਤਾਰੀ ਆ ਤੋਹਫੇ ਦੀਆਂ ਵਧਾਈਆਂ ਤੈਨੂੰ।
ਬਾਈ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਵਧਾਵੇ।
ਹਾਂ ਜੀ,
ਇਹ ਲੱਖੇ ਬੜੇ ਟਾਈਮ ਦਾ ਸ਼ੌਂਕ ਸੀ ਹੈ ਨਾ ਦਿਲ ਦੇ ਵਿੱਚ ਵੀ ਯਾਰ ਘੋੜੀ ਲੈਣੀ ਹੈ, ਘੋੜੀ ਲੈਣੀ ਹੈ, ਬਸ਼ੇਰੀ ਲੈਣੀ ਹੈ।
ਅੱਛਾ, ਹਾਂ
ਤੇ ਮਾਲਕ ਨੇ ਜਦੋਂ ਦਿੱਤੀ ਤੇ ਯਾਰ ਮਿੱਤਰ ਕੋਲ ਹੀ ਸੀ, ਯਾਰ ਮਿੱਤਰ ਨੇ ਐ ਰੱਸਾ ਹੀ ਫੜਾਤਾ, ਕਹਿੰਦਾ ਲੈ ਯਾਰ ਲੈ ਜਾ।
ਲੈ ਆ। ਕਿਹੜੀ ਨਾ
ਉਹਨੇ ਵੀ ਇੱਕ ਤਰ੍ਹਾਂ ਦਾ ਆਪਾਂ ਨੂੰ ਤੋਹਫਾ ਹੀ ਦਿੱਤਾ, ਭਰਾ ਹੀ ਆਪਣਾ ਉਹਨੇ ਜਿਹਨੇ ਲਈ।
ਨਸਲ ਕਿਹੜੀ ਆ ਗਈ ਬਈ ਇਹ ਤਾਰੀ? ਇਹ ਮਾਰਵਾੜੀ ਨਸਲ ਦੀ ਆ ਗਈ, ਇਹ ਸਾਰੀ ਕਾਲੀ ਆ ਗਈ ਨਾ ਵੀ ਨਾ।
ਇਹ ਮਾਰਵਾੜੀ ਆ ਵੀਰੇ। ਹਾਂ ਹਾਂ ਵੀਰੇ, ਸਾਰੀ ਸ਼ਾਹ ਕਾਲੀ ਆ। ਬਾਕੀ ਸਿਰੇ ਆਪਾਂ ਨੂੰ ਇੰਨੀ ਨੌਲੇਜ ਵੀ ਹੈ ਨਹੀਂ ਇਹਦੇ ਬਾਰੇ, ਘੋੜੀ ਬਾਰੇ।
ਕਿੰਨੀ ਕੁ ਉਮਰ ਦੀ ਆ ਇਹ?
ਇਹ ਤਾਂ ਹਾਂ ਇਹਦੀ ਉਮਰ ਆ ਵੀਰੇ ਜਿਹੜੀ ਛੇ ਸਾਲਾਂ ਦੀ ਆ।
ਜਿਵੇਂ ਕਹਿ ਕੇ ਦਿੱਤੀ ਬਸ ਉਵੇਂ ਲੈ ਲਿਆ ਪਤਾ। ਹਾਂ
ਹਾਂ ਛੇ ਸਾਲਾਂ ਦੀ, ਪਰ ਹੈ ਸਾਰੀ ਸ਼ਾਹ ਕਾਲੀ।
ਹੂੰ, ਸੋਹਣੀ, ਚਲੋ ਵਧਾਈਆਂ ਭਾਈ ਤੈਨੂੰ।
ਆਪਾਂ ਨੂੰ ਇਹਦੇ ਬਾਰੇ ਨੌਲੇਜ ਕੋਈ ਨਹੀਂ ਲੱਖੇ, ਆਪਾਂ ਐਵੇਂ ਬੜਾਈ ਮਰੀਏ ਆਹ ਆ ਗਈ ਆਹ ਆ ਗਈ, ਆਪਾਂ ਨੂੰ ਇਹਦੇ ਬਾਰੇ ਕੋਈ ਨੌਲੇਜ।
ਹਾਂ ਹਾਂ ਹਾਂ, ਜਿਵੇਂ ਕਹਿ ਕੇ ਦਿੱਤੀ ਬਸ ਉਵੇਂ ਲੈ ਲਿਆ ਪਤਾ।
ਹਾਂ ਆਪਾਂ ਨੂੰ ਸ਼ੌਂਕ ਸੀ, ਆਪਾਂ ਲੈ ਕਹਿ ਕੇ ਲਿਆਂਦੀ ਹੈ ਨਾ ਜੀ।
ਹਾਂ, ਤੇ ਆ ਜੇ ਪਹਿਲੇ ਨੰਬਰ ਤੇ ਮੱਝ ਆ ਗਈ ਤਾਰੀ।
ਹਾਂ ਵੀਰੇ, ਮੱਝ ਲਖੇ ਨੰਬਰ ਇੱਕ ਤਾਂ ਸਾਰੇ ਭਰਾਵਾਂ ਨੂੰ ਦੱਸ ਦਈਏ, ਪੰਜੇ ਦੇ ਪੰਜੇ ਨਗ ਪਿਓਰ ਹਰਿਆਣੇ ਦੇ ਆ।
ਠੀਕ ਹੈ,
ਹਰ ਰੋਜ਼ ਵੀਡੀਓ 'ਚ ਬੋਲਣ ਦਾ ਕੋਈ ਫਾਇਦਾ ਵੀ ਨਹੀਂ, ਤਕਰੀਬਨ ਸਾਰੇ ਭਰਾਵਾਂ ਨੂੰ ਪਤਾ, ਪਰ ਜਿਹੜੇ ਨਵੇਂ ਭਰਾ ਆਪਣੇ ਨਾਲ ਜੁੜਦੇ ਆ ਉਹਨਾਂ ਨੂੰ ਆਪਣਾ ਦੱਸਿਆ ਕਿ ਆਪਣਾ ਮਾਲ ਆ ਜਿਹੜਾ ਸਾਰਾ ਹਰਿਆਣੇ 'ਚ ਆਉਂਦਾ।
ਹਾਂ ਹਾਂ ਠੀਕ ਹੈ,
ਲਖੇ ਮੈਂ ਦੀ ਤਾਰੀਫ ਇਹ ਆ ਵੀ ਤੀਜਾ ਸੂਆ ਮੈਂ ਨੇ ਸੂਣਾ, ਇੱਕ ਗੱਲ।
ਠੀਕ ਹੈ, ਠੀਕ ਹੈ ਜੀ।
ਦੂਜੀ ਗੱਲ, ਸਾਢੇ ਅੱਠ ਮਹੀਨਿਆਂ ਦੀ ਮੈਂ ਗੱਭਣਾ, ਡੇਢ ਮਹੀਨਾ ਮੈਂ ਦਾ ਸੂਣ ਦਾ ਰਹਿੰਦਾ ਮਾਲਕਾਂ ਦੇ ਦੱਸਣ ਮੁਤਾਬਕ ਹਨਾ।
ਪੰਤਾਲੀ ਦਿਨ ਬਾਕੀ ਰਹਿ ਗਏ,
ਪੰਤਾਲੀ ਦਿਨ ਬਾਕੀ ਆ, ਕੋਈ ਪੰਜ ਚਾਰ ਦਿਨ ਇੱਧਰ ਉੱਧਰ ਲੈ ਜੇ ਉਹ ਗੱਲ ਵੱਖਰੀ ਆ ਹਨਾ।
ਉਹ ਬਾਅਦ ਦੀ ਗੱਲ ਹੈਗੀ।
ਹਾਂ ਦੁੱਧੋਂ ਡਰਾਈ ਆ ਵੀਰੇ, ਠੀਕ ਹੈ।
ਦੋ ਤਾਂ ਡਰਾਈ ਉਤਾਰੀ ਹੈ ਨਾ। ਹੂੰ, ਬਾਕੀ ਚਮਕ ਦਮਕ ਤੇ ਮੱਝ ਦੀ ਸ਼ਕੀਨੀ ਬਾਕਮਾਲ ਹੈ।
ਸ਼ਕੀਨੀ ਬਹੁਤ ਜ਼ਿਆਦਾ ਚੰਗੀ ਆ ਤੇ ਮਾਲਕਾਂ ਦੇ ਦੱਸਣ ਮੁਤਾਬਕ ਬਾਈ ਉਹ ਕਹਿੰਦੇ ਵੀ ਪੰਦਰਾਂ ਕਿਲੋ ਦੁੱਧ ਜਿਹੜਾ ਸੀ ਮੈਂ ਦੇ ਥੱਲਿਓਂ ਬਾਈ ਜੀ ਚੋਇਆ, ਠੀਕ ਹੈ।
ਹੂੰ, ਠੀਕ ਹੈ।
ਗਾਹਾਂ ਬਾਈ ਜਿਹੜਾ ਭਰਾ ਸੇਵਾ ਕਰੂ, ਕਹੇ ਜੀ ਸੇਵਾ ਕਰੂ, ਕਿੰਨਾ ਉਹਦੇ ਘਰੇ ਜਾ ਕੇ ਕੱਢਦੀ ਆ ਉਹ ਰੱਬ ਨੂੰ ਪਤਾ ਹਨਾ।
ਹਾਂ ਹਾਂ, ਉਹ ਮੌਕੇ ਤੇ ਡਿਪੈਂਡ ਕਰਦਾ।
ਹਾਂ ਉਹ ਮੌਕੇ ਤੇ ਗੱਲ ਹੈ ਵੀ ਮੈਂ ਲੱਖੇ ਤੂੰ ਆਪ ਦੇਖ ਲੈ ਵੀ ਅਗਲਾ ਕਹਿੰਦਾ ਮੰਜਾ ਡਹਿੰਦਾ, ਮੈਂ ਦੇ ਉੱਤੇ ਮੰਜਾ ਡਹਿੰਦਾ ਮਾਲਕ ਦੀ ਕਿਰਪਾ ਨਾਲ।
ਹਾਂ, ਬਾਕੀ ਮੱਝ ਦੀ ਜਿਹੜੀ ਸਰੀਰ ਦੀ ਬਣਤਰ ਹੈ, ਚਮਕ ਦਮਕ ਹੈ, ਫਰਕ ਹੈ ਮੱਝ ਦਾ ਨਾ।
ਜੀ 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 ਹਾਂਜੀ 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 ਹਾਂਜੀ
ਇੱਥੋਂ ਫੇਸ ਕੁਆਲਿਟੀ ਮੱਝ ਦੀ ਚੈੱਕ ਕਰ ਸਕਦੇ ਹੋਗੇ ਤੇ ਵਧੀਆ ਢਾਂਚੇ ਦੀ, ਮਜ਼ਬੂਤ ਢਾਂਚੇ ਦੀ ਆਪਾਂ ਕਹਿ ਸਕਦੇ ਹਾਂ, ਠੀਕ ਹੈ।
ਜੀ ਵੀਰੇ,
ਸਰੀਰ ਦੀ ਬਣਤਰ ਵੀ ਸੋਹਣੀ ਹੈਗੀ, ਲੰਬਾਈ ਚੰਗੀ ਹੈ, ਕੱਦ ਵੀ ਚੰਗਾ ਕਰਮ ਵਾਲੀ ਦਾ।
ਜੀ ਵੀਰੇ, ਜੀ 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 ਵੀਰੇ,
ਤੇ ਇੱਥੋਂ ਜਿਹੜਾ ਮੇਨ ਪੁੱਠਾ ਪਾਠਾ ਤੁਸੀਂ ਇਹ ਦੇਖ ਸਕਦੇ ਹੋਗੇ, ਚੰਗੀ ਹੈ ਝੋਟੀ, ਠੀਕ ਹੈ।
ਬਹੁਤ ਜ਼ਿਆਦਾ ਚੌੜਾ ਵੀਰੇ, ਬਹੁਤ ਜ਼ਿਆਦਾ ਚੌੜਾ ਮਾਲਕ ਦੀ ਗੱਲ।
ਹਾਂ, ਤੇ ਬਾਕੀ ਜਿਹੜੀ ਮੇਨ ਗੱਲ ਆ ਗਈ, ਥਣ ਚਾਰ ਨੇ ਇਸ ਟਾਈਮ ਤੇ, ਪੰਜਵੀਂ ਜਿਹੜੀ ਫੋਟਾਂ ਕੋਈ ਨਹੀਂ ਗੀ, ਤੁਹਾਨੂੰ ਪਤਾ ਹੁਣ ਡਰਾਈ ਹੈ ਤੇ।
ਕੋਈ ਕੋਈ ਭਰਾ ਆਨਲਾਈਨ ਮੰਗਾਉਂਦਾ ਲੱਖੇ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਭੂਰ ਸ਼ਰਲਾ ਛਿੱਟਾ ਉਹਦੀ ਫੁੱਲ ਗਾਰੰਟੀ ਹੋਊਗੀ ਵੀਰੇ ਆਪਣੀ, ਹਨਾ।
ਠੀਕ ਹੈ, ਚਾਰੇ ਥਾਂ ਦੀ
ਹਾਂਜੀ ਹਾਂਜੀ, ਚਾਰਾਂ ਥਣਾਂ ਦੀ ਵੀਰੇ।
ਵਧੀਆ ਮੁੱਠੇ ਵਾਲਾ ਥਾਂ ਕੱਢੂ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ। ਹਲੇ ਤਾਂ ਮੈਂ ਕੱਚਾ ਹੋਆ ਵੀਰੇ, ਲਹੋਣੀ ਹੋਣ ਲੱਗੀ ਆ ਮਾੜਾ ਜਿਹਾ।
ਹਾਂ ਹਾਂ, ਇਹ ਤਾਂ ਲਾਉਣ ਲੱਗਣਾ ਹੈ ਤੈਨੂੰ।
ਮੈਂ ਮੈਂ ਤੂੰ ਐਂ ਦੇਖ ਲੈ ਵੀ ਇੱਥੋਂ ਤੱਕ ਆਹ ਚੀਜ਼ ਦੇਖ, ਪੁਰਾਣੇ ਬਜ਼ੁਰਗ ਕਹਿੰਦੇ ਅੱਖਾਂ ਵਾਲਾ ਲੇਵਾ, ਸੂ ਤੱਕ ਲੱਖੇ ਲੇਵਾ ਲਾ ਦੂੰ ਮੈਂ, ਸਮਝੇ ਕਿ ਨਹੀਂ?
ਹੂੰ, ਮਗਰ ਤੱਕ ਲੈ ਕੇ।
ਸੂ ਤੱਕ ਲੇਵਾ ਲਾ ਦੂੰ, ਰੱਬ ਤੋਂ ਡਰ ਕੇ ਕਹਿੰਦੇ ਮੈਂ ਨੇ ਪੰਦਰਾਂ ਕਿਲੋ ਦੁੱਧ ਵੀ ਬਹੁਤ ਹੋ ਜਾਂਦਾ ਲੱਖੇ, ਹਨਾ।
ਹਾਂ, ਮੁੱਲ ਵਾੜੀ ਫਿਰ ਫੋਨ ਤੇ।
ਮੁੱਲ ਵਾੜੀ ਵੀਰੇ ਫੋਨ ਤੇ ਕਰਾਂਗੇ ਆਪਾਂ, ਹਨਾ ਜੀ।
ਠੀਕ ਆ। ਦੋ ਨੰਬਰ ਦਾ ਆਪਣਾ ਕੋਲ ਕੱਟੀ, ਕਿੰਨੀ ਉਮਰ ਇਹਦਾ ਇਹ?
ਜੀ ਵੀਰੇ, ਇਹ ਵੀਰੇ ਦੋ ਸਾਲਾਂ ਦੀ ਕੱਟੀ ਆ ਮਾਲਕਾਂ ਦੇ ਦੱਸਣ ਦੇ ਮੁਤਾਬਕ। ਹੁਣ ਇੱਥੋਂ ਲੱਖੇ ਤੂੰ ਕੱਟੀਆਂ ਦੀਆਂ ਬੂਥਾਂ ਬਾਥਾਂ ਚੈੱਕ ਕਰਾ ਦੀ, ਸ਼ਿੰਗਾਰ ਚੈੱਕ ਕਰਾ ਦੀ, ਕੱਟੀ ਦੀ ਬੂਥ ਦੇਖ ਕਿੱਡੀ ਜ਼ਿਆਦਾ ਲੰਮੀ ਆ, ਕੱਦ ਕਾਠ ਬੇਲ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਆ, ਹਨਾ।
ਦੰਦੋਂ? ਹੂੰ, ਹਾਂ, ਚਾਰ ਸਪੇ ਤੋਂ ਮੰਨ ਲਾ ਵੀ ਇੱਕੋ ਹੀ ਹੈ ਨਾ।
ਮੈਂ ਆਖਿਆ ਮਾਲਕ ਦੀ ਕਿਰਪਾ, ਸੱਚੇ ਪਾਤਸ਼ਾਹ ਬਾਬੇ ਨਾਨਕ ਦੀ ਮਿਹਰ ਆ ਇਹਦਾ।
ਹੂੰ, ਲੰਬਾਈ ਦੇਖ ਸਕਦੇ ਮਿੱਤਰੋ, ਲੰਬਾਈ ਚੰਗੀ ਆ, ਉਚਾਈ ਚੰਗੀ ਆ ਮੱਝ ਦੀ।
ਜੀ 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 ਜੀ।
ਤੇ ਜਿਹੜੀ ਮੇਨ ਗੱਲ ਆ,
ਬਾਕੀ ਸਿਰੇ ਸਿੰਗਾਂ ਦਾ ਸ਼ਿੰਗਾਰ ਦੇਖ ਲੱਖੇ, ਹੁਣੇ ਤੋਂ ਮੋੜ ਦੀ ਕੱਟੀ ਆਉਂਦੀ ਆ, ਹਨਾ।
ਹਾਂ ਬਿਲਕੁਲ ਨਿੱਕੇ ਨਿੱਕੇ ਸਿੰਗ ਆ, ਜਿਵੇਂ ਦੋ ਸਾਲ ਦੀ ਕੱਟੀ ਆ, ਸਿੰਗ ਬਿਲਕੁਲ ਛੋਟਾ ਹੈ।
ਹਾਂ ਜੀ ਜੀ ਜੀ। ਸਿੰਗੀਆਂ ਹੀ ਆ ਵੀਰੇ ਚਾਰਾਂ ਦੀਆਂ ਚਾਰਾਂ ਕੱਟੀਆਂ ਦੀਆਂ ਨਾ ਲੱਖੇ, ਸਿੰਗੀਆਂ ਹੀ ਆ, ਸਿੰਗ ਤਾਂ ਹੈ ਹੀ ਨਹੀਂ।
ਹਾਂ, ਸਿੰਗੀ ਹੈ।
ਚੀਚੀ ਵਰਗਾ ਰੱਖ ਲਓ ਇਹਨੂੰ, ਉਂਗਲ ਵਰਗਾ ਕਹਿ ਲਓ ਤੁਸੀਂ, ਇਹ ਚੀਜ਼ ਆ, ਹਨਾ।
ਹਾਂ, ਸਹੀ ਆ, ਸਹੀ ਆ ਨਾ।
ਮੋਟਾ ਸਿੰਗ ਤਾਂ ਹੈ ਹੀ ਨਹੀਂ ਵੀ, ਕੱਲੀਆਂ ਸਿੰਗੀਆਂ ਹੀ ਆ ਵੀਰੇ।
ਹੂੰ, ਬਾਕੀ ਧੌਣ ਦੇਖੋ ਪਤਲੀ ਤੇ ਲੰਬੀ ਆ ਗਈ, ਤੇ ਕੱਦ ਵੀ ਉੱਚਾ ਗਾ, ਲੰਬਾਈ ਉਚਾਈ ਚੰਗੀ ਕੱਟੀ ਦੇ ਨਾ।
ਜੀ ਵੀਰੇ। ਜੀ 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 ਵੀਰੇ।
ਤੇ ਇੱਥੋਂ ਬੈਕ ਸਾਈਡ ਤੋਂ ਪੁੱਠੇ ਦੀ ਬੰਤ ਤੁਹਾਨੂੰ ਉਹ ਚੈੱਕ ਕਰਾ ਦੇਣਾ, ਠੀਕ ਹੈ। ਤੇ ਬੰਨ ਕੇ ਆਪਾਂ ਥਣਾਂ ਦੀ ਬੰਤ ਦਿਖਾ ਦੇਣਾ,
ਜੀ ਵੀਰੇ। ਥਣ ਦੇਖੀ ਲੱਖੇ, ਗੂਠਿਆਂ ਵਰਗੇ ਮੋਟੇ ਥਣ ਲੱਗੇ ਵੇ ਵੀਰੇ ਕੱਟੀ ਨੂੰ।
ਠੀਕ ਹੈ।
ਜੀ
ਇਹ ਇੱਥੋਂ ਤੁਹਾਨੂੰ ਆਪਾਂ ਜਿਹੜੇ ਥਣਾਂ ਦੀ ਬੰਤਰ ਹੈ, ਹੂੰ, ਚਾਰ ਥਣ ਹੈ, ਸੋਹਣੀ ਗੈਪ ਚ ਲੱਗੇ।
ਜੀ। ਝੋਲੀ ਆ, ਮਾਲਕ ਦੀ ਕਿਰਪਾ ਨਾਲ ਥਣ ਨਹੀਂ ਲੱਖਿਆ, ਤੂੰ ਐਂ ਦੇਖ ਲੈ, ਹਨਾ। ਆਪਾਂ ਅਗਲਾ ਕਹਿੰਦਾ ਖਮਣੀ ਯਾਰ ਬੜਾਈ ਕਰਦੇ ਆ, ਹੁਣ ਇਹੋ ਜਿਹੀਆਂ ਕੱਟੀਆਂ ਤੂੰ ਐਂ ਦੇਖ ਲੈ ਵੀ ਜਿਵੇਂ ਮਹੀਨੇ ਦੋ ਮਹੀਨਿਆਂ ਦੀ ਗੱਭਣ ਹੁੰਦੀ ਆ, ਇਸ ਤਰੀਕੇ ਦੇ ਥਣ ਝੋਲੀ ਆ ਕੱਟੀ ਨੂੰ ਲੱਗੇ, ਹਨਾ।
ਸਹੀ ਹੈ, ਸਹੀ ਹੈ। ਹੂੰ, ਗੱਭਣ ਵਾਲਾ ਕੰਮ ਹੀ ਹੈ ਬਿਲਕੁਲ ਬਿਲਕੁਲ।
ਹਾਂ, ਤਿੰਨ ਨੰਬਰ ਵੀਰੇ।
ਤੇ ਅੱਗੇ ਆਪਣਾ ਕੋਲ ਕੱਟੀ ਤਿੰਨ ਨੰਬਰ ਨਾ, ਇਹ ਵੀ ਵਧੀਆ ਨਾ।
ਜੀ ਵੀਰੇ।
ਕਿੰਨੀ ਉਮਰ ਦਾ ਇਹ?
ਇਹ ਵੀਰੇ ਇਹ ਵੀ ਇਸ ਦੇ ਨੇੜੇ ਜੀ ਆ, ਬਸ ਪੌਣੇ ਇੱਕ ਦੋ ਸਾਲਾਂ ਦੀ ਦੱਸਿਆ ਮਾਲਕਾਂ ਨੇ।
ਹੂੰ, ਇਹਦੀ ਵੀ ਝੋਲੂ ਹੀ ਆ ਨਾ।
ਜੀ ਜੀ ਜੀ। ਕੱਟੀ ਦੋ ਨੰਬਰ ਆ, ਮੁਤਾਬਕ ਤੀਜੇ ਤੇ ਆ ਗਈ ਨੰਬਰ ਤੇ,
ਹਾਂ, ਕੱਟੀਆਂ 'ਚ ਦੂਜਾ ਨੰਬਰ ਬਣਦਾ, ਹਾਲਾਂਕਿ ਟੋਟਲ ਨਾਲ ਵਿੱਚੋਂ ਤੀਜਾ ਨੰਬਰ ਬਣ ਗਿਆ।
ਤੀਜਾ ਨੰਬਰ ਬਣ ਗਿਆ ਵੀਰੇ, ਹਨਾ। ਹਾਂ
ਹਾਂ, ਤੇ ਇੱਥੋਂ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿਆਂ, ਸਿੰਗਾਂ ਤੋਂ ਬੰਤਰ ਕੱਟੀ ਦੇ ਆਪਾਂ।
ਜੀ।
ਤੇ ਲਗਭਗ ਦੋ ਕੁ ਸਾਲ ਦੀ ਹੋਈ ਹੈਗੀ ਇਹ ਵੀ ਖੀਰੀ।
ਵੇ ਵੀਰੇ ਬਸ ਪੌਣੇ ਦੋ ਸਾਲ ਦੀ ਕਿਹਾ, ਦੋ ਸਾਲ ਦੀ ਰੱਖ ਲਓ, ਹਨਾ।
ਹੂੰ
ਆਪਣੇ ਕਿਹੜਾ ਹੁਣ ਤੂੰ ਇੱਥੋਂ ਮੱਥਾ ਦਿਖਾ ਲੱਖੇ ਤੇ ਸਿੰਗੀ ਦਿਖਾ ਕੱਟੀ ਦੀ, ਹਨਾ। ਹੁਣ ਤੁਰਦੀ ਤਰਦੀ ਦੇਖੀ ਨਾ ਪੁੱਤ।
ਹੂੰ, ਜਿਹੜੀ ਆਮ ਸਰੀਰ ਦੀ ਜਿਹੜੀ ਮੂੰਹ ਦਾ ਮਹਾਂਦਰ ਰਲਦਾ ਨਹੀਂ ਨਾ।
ਜੀ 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 ਜੀ।
ਇਹ ਵੀ ਖੀਰੀ ਤਾਰੀ ਬਈ।
ਬਈ ਖੀਰੀਆਂ ਚਾਰੇ ਕੱਟੀਆਂ ਖੀਰੀਆਂ, ਚਾਰਾਂ ਦੇ ਕੱਲਾ ਕੱਲਾ ਥਣ, ਹਨਾ।
ਠੀਕ ਹੈ, ਠੀਕ ਹੈ।
ਹਾਂ
ਤੇ ਇੱਥੋਂ ਤੁਹਾਨੂੰ ਮੈਂ ਦੁਬਾਰਾ ਦਿਖਾ ਦੇਣਾ ਫੇਸ ਕੁਆਲਿਟੀ ਕੱਟੀ ਦੀ। ਬਾਕੀ ਜਿਹੜੀ ਮੇਨ ਗੱਲ ਆ, ਆਮ ਤੁਸੀਂ ਦੇਖਿਓ ਕੱਟੀਆਂ ਚਮਕ ਦਾ ਰੰਗ ਦਾ ਬੜਾ ਫਰਕ ਹੈ।
ਜੀ। ਬਹੁਤ ਜ਼ਿਆਦਾ ਫਰਕ ਹੁੰਦਾ ਬਈ, ਬਹੁਤ ਜ਼ਿਆਦਾ ਫਰਕ ਹੁੰਦਾ, ਹਨਾ।
ਹੂੰ,
ਹੁਣ ਕਈ ਭਰਾ ਕਹਿੰਦੇ ਵੀ ਆਹ ਸੀਮਨ ਦੀ ਆਹ ਸੀਮਨ ਦੀ ਬਿਹਤਰ ਕਾਰਡ ਦੇਵਾਂਗੇ ਵੀਰੇ, ਜਿੰਨਾ ਮਾਲਕਾਂ ਨੇ ਆਪਾਂ ਨੂੰ ਦੱਸਿਆ। ਬਾਕੀ ਸਿਰੇ ਇਹੋ ਜਿਹੀਆਂ ਕੱਟੀਆਂ ਤਾਂ ਲੱਖੇ ਸੀਮਨ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ, ਹਨਾ।
ਹਾਂ ਬਿਲਕੁਲ ਬਿਲਕੁਲ, ਜੇ ਚੰਗੀ ਚੀਜ਼ ਆਪ ਹੀ ਦਿਸੀ ਜਾਂਦੀ ਆ, ਉਹ
ਜੀ ਜੀ। ਨਾ ਪੁੱਤ। ਜੀ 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 ਜੀ।
ਜ਼ੋਰ ਦਿਖਾਉਂਦੀ ਆ।
ਉਹ ਇਹਨਾਂ ਧਲਿਆਰੇ ਦੀ ਥੋੜੀ ਜਿਹੀ ਲੱਖੇ ਆ ਕੇ ਵੱਧ ਔਲ ਕਰਨ ਲੱਗ ਜਾਂਦੇ ਆ। ਊਂ ਕੱਟੀ ਠੰਡੀ ਸੀਲ ਆ, ਮੈਂ ਤੈਨੂੰ ਹੱਥ ਫੇਰ ਕੇ ਦਿਖਾਉਣਾ ਕੱਟੀ ਦੇ, ਪੂਰਾ ਹੈਲਦੀ ਵੀ ਨਹੀਂ ਕਿਵੇਂ ਹੁੰਦੀ ਆ ਵੀ।
ਹਾਂ, ਪਹਿਲਾਂ ਆਮ। ਹੂੰ,
ਬਸ ਗੱਲ ਇਹ ਆ ਵੀ ਮੂਹਰੀ ਦੀ ਵੱਧ ਔਲ ਕਰਨ ਲੱਗ ਜਾਂਦੀਆਂ। ਲੈ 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 ਦੇਖ, ਪੂਛ ਚੱਕ ਗਈ, ਲੈ, ਸਮਝ ਗਿਆ ਕਿ ਨਹੀਂ?
ਹਾਂ, ਪੂਛ ਚੱਕ ਲਈ ਨਾਲ ਦੀ ਨਾਲ।
ਵੀ ਮੂਹਰੀ ਦੀ ਥੋੜੀ ਜਿਹੀ ਵੱਧ ਔਲ ਕਰਨ ਲੱਗੇ ਨੇ।
ਥੋੜਾ ਆਪਾਂ ਪਹਿਲਾਂ ਰੱਸਾ ਪਾਇਆ ਜਾਂ ਸੰਗਲ ਪਾਇਆ ਹੁੰਦਾ, ਆਪਾਂ ਧਲਿਆਰਾ ਪਾ ਲਿਆਂਗੇ ਤਾਂ ਲੱਗ ਜਾਣ।
ਜੀ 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 ਉਧਰ ਬਾਈ, ਉਧਰ ਤਾਂ ਜ਼ਿਆਦਾਤਰ ਖੁੱਲੇ ਹੀ ਪਸ਼ੂ ਫਿਰਦੇ ਆ ਲਖੇ। ਥਣ ਦਿਖਾ ਦੇ ਵੀਰੇ ਦੇ।
ਹੂੰ ਹਾਂ, ਦਿਖਾ ਤੇ ਵੀਰੇ।
ਜੀ ਵੀਰੇ,
ਹੁਣ ਕੱਟੀ ਹੈਗੀ ਆਪਣੇ ਕੋਲ ਚਾਰ ਨੰਬਰ ਬਾਈ, ਟੋਟਲ ਨਗਾ ਵਿੱਚ ਚਾਰ ਨੰਬਰ ਕੱਟੀ ਆ ਗਈ।
ਚਾਰ ਨੰਬਰ ਵੀਰੇ। ਜੀ ਜੀ ਕੱਟੀ ਤਿੰਨ, ਤੀਜਾ ਨੰਬਰ ਮੈਂ ਉਹ ਨੰਬਰ ਮੁਤਾਬਕ ਚੌਥਾ ਹੈ ਨਾ।
ਹਾਂ
ਹੁਣ ਤੂੰ ਇੱਥੋਂ ਦਿਖਾ ਦੇ ਵੀਰੇ, ਦੇਖ।
ਹਾਂ, ਟੋਟਲ ਨੰਬਰ ਚੌਥਾ ਗਾ। ਕਿੰਨੀ ਉਮਰ ਦੀ ਬਈ ਇਹ?
ਇਹ ਵੀਰੇ ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਆ ਕੱਟੀ।
ਠੀਕ ਆ, ਸਿਰ ਸੂਜ ਸਾਰਿਆਂ ਦੇ ਇੱਕੋ ਹੀ ਆ ਜਮਾਂ ਮੱਥੇ 'ਚ ਨਾ।
ਜੀ ਜੀ ਮੈਂ ਕਿਹਾ ਸਾਰੇ ਸੈਂਚੇ ਹੀ ਇੱਕ ਲਾਇਆ ਮਾਲਕ ਨੇ। ਤੇ ਹੁਣ ਇਹਦਾ ਲੱਖੇ ਤੂੰ ਪਿੱਠਾ ਪੁੱਠਾ ਦਿਖਾ ਕੱਟੀ ਦਾ, ਕਿੱਡਾ ਜ਼ਿਆਦਾ ਚੌੜਾ ਹਨਾ।
ਹੂੰ, ਜਿਵੇਂ ਛੋਟੀ ਉਮਰ ਦੀ ਹਜੇ ਡੇਢ ਪੌਣੇ ਦੋ ਸਾਲ ਦੀ ਹੈਗੀ।
ਡੇਢ ਪੌਣੇ ਦੋ ਸਾਲ ਦੀ ਆ ਤੇ ਪਿੱਠਾ ਪੁੱਠਾ ਦੇਖ ਕਿੱਡਾ ਜ਼ਿਆਦਾ ਚੌੜਾ ਕਰਮ ਵਾਲੀ ਦਾ ਹਨਾ।
ਹੂੰ, ਤਿੰਨੇ ਕੱਟੇ ਜਿਹੜੇ ਆਪਾਂ ਦਿਖਾ ਦੇਣ ਲਗਭਗ ਗੱਭਣ ਹੋਣ ਦੇ ਕਾਬਲ ਆ ਗਏ ਨਾ।
ਗੱਭਣ ਹੋਣ ਦੇ ਕਾਬਲ ਹੀ ਆ ਬਈ ਜਮਾ ਹਨਾ।
ਹੂੰ, ਇੱਥੇ ਦੇਖੋ ਕੱਦ ਕਾਠ ਕਰਮ ਵਾਲੀ ਦਾ ਸੋਹਣਾ ਗਾ।
ਲੈ
ਤੇ ਹੂੰ, ਲੈ ਇੱਥੇ ਖੜੀ ਦਾ ਪੱਥਾਂ ਨੂੰ ਦਿਖਾ ਦੇਣ ਲੈ ਫਿਰ ਉਹਨੂੰ।
ਸਾਂਭੀ ਹੈ ਕਿ ਨਹੀਂ? ਹਾਂ,
ਇਹ ਇੱਥੋਂ ਨਿਗਾਹ ਮਾਰਿਓ ਥਣਾਂ 'ਚ, ਬਾਕੀ ਥੱਲਿਓ ਝੋਟਾਂ ਸਾਫ ਸੁਥਰਾ ਨਹੀਂ ਆ।
ਬਹੁਤ ਜ਼ਿਆਦਾ ਸਾਫ ਸੁਥਰੀਆਂ ਬਾਈ, ਮਾਲਕ ਦੀ ਕਿਰਪਾ।
ਹਾਂ, ਬਾਕੀ ਵਜਨ ਵੁਜਨ ਕਰਮ ਵਾਲਾ ਸਾਰਾ ਚੰਗਾ, ਇਹ ਨਹੀਂ ਕੋਈ ਲਿੱਸੀ ਲਾਵੇਂ, ਤੁਹਾਨੂੰ ਬਾਹਲੀ ਮਿਹਨਤ ਕਰਨ ਦੀ ਲੋੜ ਪੈਣੀ ਹੈਗੀ।
ਜੀ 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 ਜੀ
ਜਾਣੀ ਚੱਲਣਾ ਚਲਾਇਆ ਕੱਟਾ ਤੁਹਾਨੂੰ ਵਧੀਆ ਚੱਲ ਪੈਣਾ ਤੁਹਾਡੇ ਘਰੇ ਜਾ ਕੇ ਨਾ।
ਹਾਂ
ਤੇ ਬਾਕੀ ਖਰੀਦਣ ਵਾਲੇ ਭਰਾ ਦੇ ਹਰੇਕ ਦੀ ਸਮਝ ਆ ਵੀ ਕੀ ਸਮਝਦੇ ਹੈਗੇ, ਠੀਕ ਹੈ।
ਜੀ ਵੀਰੇ ਜੀ।
ਤੇ ਇਹ ਕੱਟੀ ਸੀਗੀ ਤਿੰਨ ਨੰਬਰ, ਟੋਟਲ ਨੰਬਰ ਚੌਥਾ ਗਾ, ਕੱਟੀਆਂ ਚੋਂ ਤੀਜਾ ਨੰਬਰ ਸੀਗਾ।
ਜੀ ਵੀਰੇ।
ਹੁਣ ਕੱਟੀਆਂ ਚੋਂ ਆ ਗਿਆ ਚੌਥਾ ਨੰਬਰ ਤੇ ਟੋਟਲ ਨੰਬਰ ਆ ਗਿਆ ਪੰਜਵਾਂ
ਇਹ ਅੱਜ ਕਿਵੇਂ ਕਹਿੰਦੇ ਤੋਹਫਾ, ਹੀਰਾ, ਇਹਨੂੰ ਜਿਹੜਾ ਕੁਛ ਮਰਜ਼ੀ ਕਹਿ ਲਾ ਲੱਖੇ।
ਅੱਜ ਦਾ। ਹਾਂ, ਕਿੰਨੀ ਉਮਰ ਦਾ ਤਾਰੀ ਬਈ ਇਹ ਬੱਚਾ ਇਹ?
ਇਹ ਮਾਲਕਾਂ ਨੇ ਇੱਕ ਸਾਲ ਦੀ ਦੱਸਿਆ ਬਾਈ ਵੀ ਇੱਕ ਸਾਲ ਦੀ ਆ ਲੱਖੇ ਕੱਟੀ, ਠੀਕ ਹੈ ਕਿ ਨਹੀਂ?
ਹੂੰ, ਥੋੜਾ ਗੋਲ ਮਟੋਲ ਪਈ ਆ ਨਾ ਚਾਰ ਫਿਰ।
ਮੈਂ ਆਖਿਆ ਬਾਈ ਯਾਰ ਕੱਟੀ ਕਾਹਦੀ ਆ, ਤੂੰ ਥੱਲਿਓਂ ਝੋਲੀ ਦੇਖ ਕੱਟੀ ਦੀ ਯਾਰ।
ਅੱਲਾ ਅੱਲਾ ਪੂਛ ਦੇਖੋ ਮਤਲਬ ਸਾਰੀ ਕਾਲੀ ਜੈਡ ਬਲੈਕ ਹੈ।
ਹਾਂ ਲੈ
ਤੇ ਇੱਥੋਂ ਨਿਗਾਹ ਮਾਰੋ ਥੱਲੋਂ, ਥਣਾਂ ਵਾਲੀ ਬਣਤਰ ਤੇ ਝੋਲੀ ਦੀ ਹੈ ਨਾ, ਬਹੁਤ ਚੰਗੀ ਝੋਲੀ ਦੀ ਹੈ ਨਾ।
ਝੋਲੀ ਦੇਖ ਹਨਾ, ਦੇਖ ਕਿੱਡੀ ਜ਼ਿਆਦੇ ਤੇ ਕਾਲੀ ਜਾਮਣ ਵਰਗੀ ਲੱਖੇ ਊਂ ਪਈ ਆ ਇਹ ਹਨਾ।
ਹਾਂ, ਚਮਕ ਵੀ ਬਹੁਤ ਹੈਗੀ।
ਜੇ ਹੁਣ ਇਹੋ ਜਿਹੇ ਜਾਨਵਰ ਤੇ ਕੋਈ ਪੈਸੇ ਲਾਉਣ ਤੋਂ ਡਰੂਗਾ ਤਾਂ ਉਹਦਾ ਕੋਈ ਟਿਕਾਣਾ ਨਹੀਂ ਲੱਖੇ।
ਹਾਂ ਬਿਲਕੁਲ ਬਿਲਕੁਲ। ਲੈ ਹੁਣ ਘੁਮਾ।
ਹਕੀਕਤ ਹੈ ਵੀ ਮੈਂ ਇਹ ਕੱਟੀ ਇੱਕ ਸੌ, ਜੇ ਤਾਂ ਕਿਸੇ ਨੇ ਚੰਗੇ ਭਰੇ ਪੈਸੇ ਲੱਖੇ ਫੇਰ ਤਾਂ ਮੈਂ ਕੱਟੀ ਵੇਚੂੰਗਾ, ਤੇ ਨਹੀਂ ਮੈਂ ਕੱਟੀ ਵੇਚਦਾ ਨਹੀਂ, ਇਹ ਸੌ ਪਰਸੈਂਟ ਘਰੇ ਰੱਖ ਲਗੇ, ਕਿਉਂਕਿ ਮੈਨੂੰ ਪਤਾ ਵੀ ਇਹਦੀ ਕੀਮਤ ਹਰ ਇੱਕ ਬੰਦਾ ਨਹੀਂ ਭਰ ਸਕਦਾ।
ਹਾਂ ਹਾਂ, ਠੀਕ ਹੈ।
ਕਿਵੇਂ ਕਹਿੰਦੇ ਨਾ ਵੀ ਹੀਰੇ ਦਾ ਕੀਮਤ ਜਵਾਰਗੇ ਨੂੰ ਹੁੰਦੀ ਹੈ ਤੇ ਜਵਾਰਗਾ ਹੀ ਭਰਦਾ ਹੁੰਦਾ ਹਨਾ, ਉਹ ਤਾਂ ਬੇਸ਼ੱਕ ਦੀ ਭਰਦੇ।
ਹੂੰ, ਪਰਖ ਜਵਾਰੀ, ਹਾਂ ਜੌਹਰੀ ਕਰ ਸਕਦਾ। ਹਾਂ ਬਿਲਕੁਲ ਬਿਲਕੁਲ।
ਹੁਣ ਤੂੰ ਐ ਰੱਖ ਲੈ ਵੀ ਇੱਕ ਸਾਲ ਦੀ ਕੱਟੀ ਆ ਤੇ ਹੁਣ ਗੁੰਦੀ ਦੇਖ ਲੈ ਚਾਰ ਚਫੇਰੋਂ ਕਹੇ ਜੀ ਪਈ ਆ।
ਚਾਰ ਸਪੇਰ ਜਮਾ ਗੋਲ ਮਟੋਲ ਇੱਕੋ ਹੀ ਪਈ ਆ।
ਜੀ ਤੇਰੇ ਯਾਦ ਹੋਣਾ ਚਾਹੀਦਾ ਕਿ ਨਾ ਨੌਰੇ 'ਚ, ਪਰਲੇ ਨੌਰੇ 'ਚ, ਬਾਹਰਲੇ ਨੌਰੇ 'ਚ ਆਪਣੇ ਕੋਲੇ ਇਹ ਜੀ ਕੱਟੀ ਆਈ ਸੀ ਇੱਕ,
ਹਾਂ,
ਉਹ ਹਰੀ ਕੇ ਗਈ ਸੀ ਇੱਧਰ,
ਤਿੰਨ ਤਿੰਨ ਕੱਟਣੇ ਸੀ ਇੱਕੋ ਹੀ ਉਹ ਇੱਕੋ ਹੀ, ਮੈਂ ਕਹਿੰਦਾ ਹਾਂ ਯਾ ਸੇਮ।
ਤਿੰਨ ਕੱਟੀਆਂ ਇੱਕੋ ਜਿਹੀਆਂ ਸੀ, ਇੱਕ ਜਮਾਂ ਸੇਮ ਸੇਮ ਉਹ ਗਈ ਸੀ ਹਰੀਕਿਆਂ ਦੇ ਨਾਲ ਅੰਮ੍ਰਿਤਸਰ ਇੱਧਰ ਹਰੀਕੇ ਪੱਤਣ, ਉਹਦੇ ਨਾਲ ਗਈ ਸੀ ਕੱਟੀ, ਮੇਰੇ ਯਾਦ ਆ, ਜਮਾਂ ਸੇਮ ਕਾਪੀ ਆ ਲੱਖੇ ਇਹ।
ਹਾਂ ਹਾਂ ਹੂੰ,
ਹਰਜਿੰਦਰ ਸੀ ਉਹਦਾ ਮੁੰਡੇ ਦਾ ਨਾਂ, ਉਹਨੂੰ ਕੱਟੀਆਂ ਦਿੱਤੀਆਂ ਸੀ ਉਹ, ਉਹਦੇ ਉਹਦੇ ਘਰੇ ਗਏ ਸੀ।
ਠੀਕ ਹੈ ਠੀਕ ਹੈ।
ਤੇ ਹੁਣ ਤੂੰ ਕੱਟੀ ਦੇਖ
ਲੈ ਦੇਖ ਲਓ ਕੱਟੀ ਪੂਰੀ ਮਿੱਤਰੋ, ਐ ਮਤਲਬ Top class ਨਗੀਨਾ ਹੈ।
ਨਗੀਨਾ ਵੀਰੇ ਨਗੀਨਾ।
ਹਾਂ, ਕਿਉਂਕਿ ਰਾਜੀ ਪੂਰੀ ਸਮਝੀ ਪਲੀ।
ਤੇ ਲੱਖੇ ਮਾਲਕਾਂ ਨੇ ਸਹੁੰ ਖਾਧੀ ਆ ਵੀ ਇਹਦੀ ਮਾਂ ਦਾ ਅਸੀਂ ਚੌਵੀ ਕਿਲੋ ਦੁੱਧ ਚੋਇਆ। ਗਾਹਾਂ ਤਾਂ ਦੇਖੋ ਰੱਬ ਜਾਣਦਾ ਜਾਂ ਉਹ ਮਾਲਕ ਜਾਣਦੇ ਹਨਾ, ਜਿਨ੍ਹਾਂ ਨੇ ਜਿਨ੍ਹਾਂ ਦੇ ਘਰੋਂ ਆਪਾਂ ਲਈ ਆ ਉਹਨਾਂ ਨੇ ਸਹੁੰ ਖਾ ਕੇ ਦਿੱਤੀ ਆ।
ਠੀਕ ਹੈ, ਮੈਂ ਜਿਹਨੇ ਦੱਸਿਆ ਆਪਾਂ ਨੂੰ ਜੀ ਨਾ।
ਉਹ ਕਹਿੰਦੇ ਬਈ ਚੌਵੀ ਕਿਲੋ ਦੁੱਧ ਇਹਦੀ ਮਾਂ ਦਾ ਅਸੀਂ ਆਪ ਚੋਇਆ ਪੁੱਤ ਹੱਥੀਂ, ਕਹਿੰਦੇ ਐਂ ਦੇਖ ਲਾ ਜੀ।
ਹੂੰ, ਠੀਕ ਹੈ। ਲੈ ਦੇਖ ਸਕਦੇ ਬਈ ਚੰਗੇ ਰਿਕਾਰਡ ਦੀ ਕੱਟੀ ਆ ਗਈ। ਤੇ ਦੇਖਣੀ ਪਰਖਣੀ ਦੀ ਸਾਹਮਣੇ ਖੜ ਕੇ ਦੇਖੋ, ਪੂਰੀ ਥੱਲਿਓਂ ਥਣਾ ਤੋਂ, ਪੂਛ ਤੋਂ, ਸਰੀਰ ਦੀ ਬਣਤਰ ਤੋਂ ਕੋਕਾ ਪੀਸ ਆ ਗਈ, ਠੀਕ ਹੈ। ਅੱਗੇ ਭਰਾ ਜਿਹੜਾ ਖਰੀਦੂ, ਜਿਹਨੇ ਜੇਬ ਚੋਂ ਪੈਸੇ ਲਾਉਣੇ, ਸਮਝ ਆ ਗਈ ਕੀ ਸਮਝਣਾ ਨਾ।
ਜੀ ਵੀਰੇ, ਆਪਦੀ ਸਮਝ ਆ ਹਨਾ।
ਹਾਂ, ਤੇ ਉਹ ਨਹੀਂ ਖਾਣੇ ਅੱਠ ਹਜ਼ਾਰ ਵਾਲੀ ਚੀਜ਼ ਪਸੰਦ ਆ ਜੇ, ਖਾਣੇ ਪੰਜਾਹ ਵਾਲੀ ਪਸੰਦ ਨਾ ਆਵੇ ਭਾਈ, ਹਨਾ, ਕਿਉਂਕਿ ਸਮਝ ਤੇ ਡਿਪੈਂਡ ਕਰਦਾ, ਸਮਝ ਦਾ ਕੋਈ ਹੱਲ ਨਹੀਂ ਕਿਸੇ ਦਾ, ਕੀ ਸਮਝਣਾ ਕਿਸੇ ਨੇ।
ਜੀ ਜੀ ਹਾਂ ਜੀ ਜੀ ਜੀ। ਬਾਕੀ ਸਿਰੇ ਲੱਖੇ ਆਪਾਂ ਵਡਿਆਈ ਨਹੀਂ ਕਰਦੇ ਹਨਾ, ਮਾਲ ਭਾਵੇਂ ਥੋੜਾ ਮਿਲਦਾ ਪਰ ਲੈ ਕੇ ਆਪਾਂ ਛਾਂਟ ਹੀ ਆਉਣੇ ਆ, ਭਾਵੇਂ ਚਾਰ ਕੱਟੀਆਂ ਦੇ ਇੱਕ ਮਹੀਂ ਮਿਲੀ ਆ, ਪਰ ਲਿਆਂਦੇ ਆਪਦੇ ਦਿਲੋਂ ਫੁੱਲ ਨਗੀਨੇ ਆ ਹਨਾ।
ਹਾਂ ਹੂੰ ਵੀ ਚਲੋ ਆ ਸਾਫ ਸੁਥਰਾ ਮਾਲ ਜਾਵੇ।
ਜੀ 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 ਵੀਰੇ ਜੀ।
ਲੈ ਟੋਟਲ ਚਾਰ ਕੱਟੀਆਂ ਆ ਗਈਆਂ ਤੇ ਇੱਕ ਮੱਝ ਤੁਹਾਨੂੰ ਦਿਖਾਤੀ। ਸਾਢੇ ਅੱਠ ਮਹੀਨੇ ਗੱਭਣ ਹੈ, ਡੇਢ ਮਹੀਨਾ ਸੂਣ ਦਾ ਬਾਕੀ ਰਹਿ ਗਿਆ, ਚੰਗੇ ਦੁੱਧ ਵਾਲੀ ਹੈਗੀ। ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।